ਐਡਵੋਕੇਟ Jagroop Singh Sekhwan, general ਸਕੱਤਰ, ਪੰਜਾਬ ਆਮ ਆਦਮੀ ਪਾਰਟੀ, ਹਲਕਾ ਇੰਚਾਰਜ ਕਾਦੀਆਂ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ Dhaliwal ਵਿਖੇ ਹੋ ਰਹੇ ਸਮਾਗਮ ਤੇ ਸ਼ਿਰਕਤ ਕੀਤੀ ਗਈ।
ਅੱਜ ਅਸੀਂ ਧਾਰੀਵਾਲ ਵਿਖੇ ਭਗਤ ਰਵਿਦਾਸ ਮਹਾਰਾਜ ਜੀ ਦਾ ਜਿਹੜਾ 648ਵਾਂ ਪ੍ਰਕਾਸ਼ ਦਿਹਾੜਾ ਹੈ, ਉਹ ਅੱਜ ਇੱਥੇ ਮਨਾਇਆ ਗਿਆ ਔਰ ਧਾਰੀਵਾਲ ਨਗਰ ਔਰ ਲਾਗੇ ਪਿੰਡਾਂ ਦੀ ਜਿਹੜੀ ਸੰਗਤ ਹੈ, ਅੱਜ ਇੱਥੇ ਇਕੱਤਰ ਹੋਈ ਹੈ ਔਰ ਬੜੇ ਸ਼ਰਧਾ ਦੇ ਨਾਲ, ਬੜੇ ਧੂਮਧਾਮ ਦੇ ਨਾਲ ਜਿਹੜਾ ਵਾ ਉਹ ਪ੍ਰਕਾਸ਼ ਦਿਹਾੜਾ ਜਿਹੜਾ ਵਾ ਮਨਾਇਆ ਗਿਆ। ਮੈਂ ਸਾਰੀਆਂ ਹੀ ਸੰਗਤਾਂ ਨੂੰ ਅੱਜ ਦੇ ਦਿਨ ਦੀ ਜਿਹੜੀ ਆ ਉਹ ਲੱਖ ਲੱਖ ਵਧਾਈ ਦਿੰਦਾ। ਆਓ ਅੱਜ ਅਸੀਂ ਸਾਰੇ ਜੋ ਭਗਤ ਰਵਿਦਾਸ ਮਹਾਰਾਜ ਜੀ ਦੀਆਂ ਜੀਵਨ ਤੋਂ ਸਿੱਖਿਆਵਾਂ ਸੀ, ਜੋ ਉਹ ਮਨੁੱਖਤਾ ਦੇ ਲਈ ਸੰਦੇਸ਼ ਦੇ ਕੇ ਗਏ ਆ, ਉਹਦੇ ਤੇ ਅਮਲ ਕਰੀਏ ਔਰ ਆਪਣਾ ਜੀਵਨ ਜਿਹੜਾ ਵਾ ਸਫਲਾ ਕਰੀਏ। ਸੋ ਅੱਜ ਅਸੀਂ ਜੋ ਆਪਣਾ ਕਮੇਟੀ ਸੀਗੀ, ਉਹਨਾਂ ਨੇ ਮੰਗ ਰੱਖੀ ਸੀ ਕਿ ਇੱਥੇ ਇੱਕ ਲਾਇਬ੍ਰੇਰੀ ਜਿਹੜੀ ਆ ਡਾਕਟਰ BR Ambedkar ji ਦੇ ਨਾਂ ਤੇ ਬਣਨੀ ਚਾਹੀਦੀ ਆ। ਉਹ ਮੰਗ ਅਸੀਂ ਪ੍ਰਵਾਨ ਕਰਕੇ ਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਜਿਹੜਾ ਐਸਟੀਮੇਟ ਬਣਾ ਕੇ ਜਿਹੜਾ ਸਾਨੂੰ ਦੇ ਦਿਓ ਤੇ ਪੈਸੇ ਮੈਂ ਪੰਜਾਬ ਸਰਕਾਰ ਤੋਂ ਸੈਂਕਸ਼ਨ ਕਰਵਾ ਕੇ ਦੇ ਕੇ ਔਰ ਇੱਥੇ ਵਧੀਆ ਲਾਇਬ੍ਰੇਰੀ ਜਿਹੜੀ ਆ ਉਹ ਬਣਾਈ ਜਾਵੇਗੀ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈਆਂ ਔਰ ਮੈਂ ਪ੍ਰਬੰਧਕ ਕਮੇਟੀ ਦਾ ਜਿਹੜਾ ਵਾ ਉਹ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਦੇ ਇਸ ਦਿਹਾੜੇ ਤੇ ਮੈਨੂੰ ਇੱਥੇ ਆਉਣ ਦਾ ਜਿਹੜਾ ਮਾਣ ਬਖਸ਼ਿਆ ਔਰ ਸਾਰੀਆਂ ਸੰਗਤਾਂ ਦੇ ਜਿਹੜੇ ਆ ਦਰਸ਼ਨ ਮੇਲੇ ਜਿਹੜੇ ਆ ਉਹ ਹੋਏ ਆ। ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।